ਅੱਜ ਅੰਮ੍ਰਿਤਸਰ ਦੇ ਵਿੱਚ ਜੀ ਤੇ ਇਸ ਵਕਤ ਦੇਖੋ ਵਿਕਾਸ ਦਾ ਬੁਰਾ ਹਾਲ ਆ। ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਹੈ ਕਿ ਸਾਡਾ ਵਿਕਾਸ ਬੋਲਦਾ ਆ, ਜੇ ਵਿਕਾਸ ਬੋਲਦਾ ਆ। ਦੇਖੋ ਹਾਲਾਤ, ਪੈਦਲ ਨਹੀਂ ਇੱਥੇ ਚੱਲ ਕੇ ਬੰਦਾ ਲੰਘ ਸਕਦਾ। ਤੇ ਇਹ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਦੇਣ। ਇੰਨੀ ਜ਼ਿਆਦਾ ਮੁਸ਼ਕਲ ਹੈ ਕਿ ਇੱਥੇ ਵੱਡੇ ਵੱਡੇ ਖੱਡੇ ਆ, ਇੱਥੇ ਕਦੀ ਸਰਕਾਰ ਦੇ ਅਧਿਕਾਰੀਆਂ ਨੇ ਸਾਰ ਨਹੀਂ ਲਈ। ਇਹ ਪਾਣੀ ਇੱਥੇ ਗੰਦਗੀ ਫੈਲੀ ਆ ਤੇ ਬਿਮਾਰੀਆਂ ਫੈਲਣ ਦਾ ਵੀ ਡਰ ਆ। ਉਹ ਪੁਲ ਦੀ ਸਥਿਤੀ ਦੇਖ ਲਓ, ਥੱਲੇ ਕਦੀ ਅਧਿਕਾਰੀਆਂ ਨੇ ਸਫਾਈ ਵੱਲ ਧਿਆਨ ਹੀ ਨਹੀਂ ਦਿੱਤਾ। ਇੱਥੇ ਗੰਦਗੀ ਦੇ ਢੇਰ ਲੱਗੇ ਆ ਪੁਲ ਦੇ ਹੇਠਾਂ, ਸਾਰੀ ਗੰਦਗੀ। ਮੈਨੂੰ ਲੱਗਦਾ ਵੀ ਜਿਹੜੇ ਸਫਾਈ ਸੇਵਕ ਉਹ ਇੱਥੇ ਹੀ ਸੁੱਟ ਜਾਂਦੇ। ਉਹ ਮੇਰੀ ਸਰਕਾਰ ਨੂੰ ਬੇਨਤੀ, ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਕਿ ਸਾਡਾ ਵਿਕਾਸ ਪੁਲ ਦਾ, ਅਮਿ੍ਰਤਸਰ ਮਜੀਠਾ ਰੋਡ ਨੂੰ ਜਾਂਦਾ ਪੁਲ, ਤੇ ਇਹ ਨਗਰ ਕੌਂਸਲ ਦੇ ਮੇਅਰ ਨੂੰ ਮੇਰੀ ਬੇਨਤੀ ਆ, ਇੱਥੋਂ ਦੇ ਜਿਹੜੇ ਕੌਂਸਲਰ ਅਧਿਕਾਰੀ ਆ, ਜਿਹੜੇ ਨਗਰ ਨਿਗਮ ਦੇ ਅਧਿਕਾਰੀ ਆ, ਉਹ ਵੀ ਸੁੱਤੇ ਆ ਤੇ ਕੌਂਸਲਰ ਸਾਹਿਬ ਵੋਟਾਂ ਵੇਲੇ ਜਾਗਦੇ ਜਾਗਦੇ ਕਿਤੇ ਸੁੱਤੇ, ਕਦੇ ਉਹਨਾਂ ਨੇ ਇਹ ਪਾਸਾ ਹੀ ਨਹੀਂ ਦੇਖਿਆ। ਲੋਕਾਂ ਦੀਆਂ ਮੁਸ਼ਕਲਾਂ ਕਰਨਾ ਕੌਂਸਲਰ ਦਾ ਕੰਮ ਹੁੰਦਾ, ਪਰ ਇਹ ਕੌਂਸਲਰ ਸਾਹਿਬ ਕਿਤੇ ਮੈਨੂੰ ਜਾਪਦਾ ਸੁੱਤੇ ਰਹਿੰਦੇ ਆ, ਜਾਗਦੇ ਹੀ ਨਹੀਂ। ਇਸ ਕਰਕੇ ਲੋਕਾਂ ਦੀਆਂ ਮੁਸ਼ਕਲਾਂ ਦਾ ਜਿਹੜਾ ਹੱਲ ਆ ਉਹ ਹੋਣਾ ਚਾਹੀਦਾ। ਉਹ ਇਹ ਦੱਸੋ ਜੇ ਕਿੰਨਾ ਕੁ ਚਿਰ ਹੋ ਗਿਆ ਇੱਥੇ ਇਦਾਂ ਹੀ ਆਹ ਹੱਲ ਕਦੋਂ ਦਾ?
ਬੜਾ ਚਿਰ ਹੋ ਗਿਆ ਜੀ।
ਮਹੀਨੇ ਦੇ ਲਾਗੇ ਛਾਗੇ ਹੋ ਗਿਆ ਨਾ।
ਕਿੰਨੇ ਚਿਰਾਂ ਤੋਂ?
ਮਹੀਨੇ ਤੋਂ ਉੱਪਰ ਹੋ ਗਿਆ ਹੋਣਾ ਵਾ।
2-3 ਮਹੀਨੇ ਹੋ ਗਏ ਜੀ।
ਇਹ ਸਰਕਾਰ ਤੇ ਕਹਿੰਦੀ ਆ ਜੀ ਵੀ ਵਿਕਾਸ ਬੋਲਦਾ ਸਾਡਾ, ਤੁਸੀਂ ਦੱਸਿਓ ਜੀ ਇਹਦਾ ਕੋਈ ਵਿਕਾਸ ਬੋਲਦਾ ਆ? ਜਿਹੜਾ ਆਮ ਆਦਮੀ ਪਾਰਟੀ ਦਾ ਵਿਕਾਸ ਬੋਲਦਾ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜਿਹੜਾ ਪਾਣੀ ਖਲੋਤਾ?
ਅਸੀਂ ਤੇ ਕਹਾਂਗੇ ਸਾਫ ਸੁਥਰਾ ਹੋਣਾ ਚਾਹੀਦਾ ਹੈ। ਅਸੀਂ ਕੰਪਲੇਂਟਾਂ ਕਾਫੀ ਲਗਾਈਆਂ ਨੇ, ਪਰ ਸੁਣਾਈ ਕੋਈ ਨਹੀਂ ਹੋਈ।
ਕੋਈ ਨਹੀਂ ਸੁਣਦਾ।
ਕਾਫੀ ਵਾਰ ਅਸੀਂ ਕੰਪਲੇਂਟਾਂ ਲਿਖਾ ਚੁੱਕੇ ਹਾਂ।
ਲਿਖਤੀ ਦਿੱਤੀਆਂ ਨੇ?
ਹਾਂਜੀ।
ਕੰਪਲੇਂਟ ਲਿਖਤੀ ਦਿੱਤੀ ਜਾਂ
ਹਾਂਜੀ, ਇਹ ਨਾਲ ਦੇ ਸਾਡੇ ਨਾਲ ਦੇ ਗੁਆਂਢੀਆਂ ਨੇ ਵੀ ਦਿੱਤੀਆਂ, ਅਸੀਂ ਵੀ ਦਿੱਤੀਆਂ।
ਉਹ ਲਿਖਤੀ ਕਾਪੀ ਹੈਗੀ ਆ ਆਪਣੇ ਕੋਲ?
ਉਹਨਾਂ ਨਾਲ ਦੇ ਕੋਲ ਹੈਗੀ ਹੈ।
ਉਹਨਾਂ ਕੋਲ ਮੰਗਵਾਇਓ ਜਰਾ, ਹੈਗੀ ਤੇ ਦਿਖਾਓ ਜਰਾ। ਇਹ ਕਹਿੰਦੇ ਜੀ ਕਾਫੀ ਲਿਖਤੀ ਵੀ ਦਿੱਤੀਆਂ ਅਸੀਂ, ਪਰ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ।
ਤੇ ਫੋਨ ਤੇ ਜੀ ਵੀ ਕਾਫੀ ਕਿਹਾ ਵਾ।
ਤੇ ਕਹਿੰਦੇ ਆ ਕਿ ਆਮ ਆਦਮੀ ਲੋਕਾਂ ਦੀ ਸਰਕਾਰ ਆ। ਉਹ ਲੋਕਾਂ ਦੀ ਸਰਕਾਰ ਤਾਂ ਮੈਨੂੰ ਇਸ ਮਸਲੇ 'ਚ ਕਿਤੇ ਨਜ਼ਰ ਨਹੀਂ ਆਈ। ਲੋਕਾਂ ਦੀ ਸਰਕਾਰ ਤਾਂ ਤਾਂ ਜੇ ਲੋਕਾਂ ਦੇ ਮਸਲੇ ਹੱਲ ਕਰਦੀ ਆ। ਤੇ ਉਹ ਸੁੱਤੇ ਅਧਿਕਾਰੀ ਭਗਵੰਤ ਮਾਨ ਜੀ, ਤੁਸੀਂ ਵੀ ਕਹਿੰਦੇ ਜੇ ਕਿ ਸਾਡਾ ਵਿਕਾਸ ਬੋਲਦਾ ਆ, ਤੇ ਜਿਹੜੇ PWD ਦੇ ਮੰਤਰੀ ਸਰਦਾਰ ਭਜਨ ਸਿੰਘ ਈਡੀਓ ਸਾਹਿਬ ਜਾਂ ਜਿਹੜੇ ਮੰਤਰੀ ਨਗਰ ਨਿਗਮ ਦੇ, ਉਹ ਇਹ ਹੱਲ ਕਰ ਸਕਦੇ ਆ ਤੇ ਜਾਂ ਇਹ ਸੈਂਟਰ ਗੌਰਮੈਂਟ ਦਾ ਜਿਹੜਾ ਇਹ ਪੁਲ ਪੁੱਲਾਂ ਦੇ ਥੱਲੇ ਰੋਡ ਚੱਲਦੀ ਆ ਕੋਈ ਵੀ, ਇਹਦੇ ਵੱਲ ਖਾਸ ਕਰਕੇ ਧਿਆਨ ਦੇਣਾ ਚਾਹੀਦਾ। ਸੋ ਇਹ ਮਹੱਲੇ ਦਾ ਬਹੁਤ ਬੁਰਾ ਹਾਲ ਹੈ। ਉਹ ਇੱਥੇ ਹੀ ਮੈਂ ਸਮਾਪਤੀ ਕਰਦਾ, ਅਗਲੀ ਗੱਲ ਫਿਰ ਲੈ ਕੇ ਹਾਜ਼ਰ ਹੋਵਾਂਗੇ।